ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ YouTube tractor mela channel 'ਚ। ਅੱਜ ਅਸੀਂ ਲੈ ਕੇ ਆਏ ਹਾਂ ਜੀ ਰੇਟ ਸਿਰਫ ਬਾਰਾਂ ਲੱਖ ਰੁਪਏ ਕਿੱਲੇ ਦਾ। ਕਈ ਭੈਣ ਭਰਾਵਾਂ ਦੀ ਡਿਮਾਂਡ ਸੀਗੀ ਕਿ ਕੋਈ ਪੰਜਾਬ ਦਾ ਬਾਣ ਲੈ ਕੇ ਆਓ ਤੇ ਰੇਟ ਵੀ ਬਹੁਤ ਜ਼ਿਆਦਾ ਘੱਟ ਹੋਵੇ, ਤਾਂ ਅੱਜ ਅਸੀਂ ਉਸ ਡਿਮਾਂਡ ਨੂੰ ਨਜ਼ਰ ਵਿੱਚ ਰੱਖਦੇ ਹੋਏ ਤਾਂ ਅਸੀਂ ਇਹ ਜ਼ਮੀਨ ਲੈ ਕੇ ਹਾਜ਼ਰ ਹੋਏ ਹਾਂ ਜੀ। ਰੇਟ ਸਿਰਫ ਬਾਰਾਂ ਲੱਖ ਰੁਪਏ ਕਿੱਲੇ ਦਾ, ਪੰਜਾਬ ਦੀ ਇਹ ਜ਼ਮੀਨ ਹੈ ਜੀ। ਤੇ ਵੀਡੀਓ ਤੁਸੀਂ ਸਾਰੀ ਦੇਖ ਲਿਓ, ਵਿੱਚ ਦੀ ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਵੀਡੀਓ ਦੇਖਿਓ। ਇਹਦੇ ਵਿੱਚ ਹੀ ਤੁਹਾਨੂੰ ਮਾਲਕ ਦਾ ਨੰਬਰ ਦੇਵਾਂਗੇ, ਕਿਹੜੇ ਏਰੀਏ ਦੀ ਜ਼ਮੀਨ ਹੈ, ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਦੇਵਾਂਗੇ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਜੀ। ਤੇ ਬਾਕੀ ਚੈਨਲ ਦਾ ਨੰਬਰ ਸਭ ਤੋਂ ਪਹਿਲਾਂ ਤੁਸੀਂ ਨੋਟ ਕਰ ਲਓ, ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣ ਦੇ ਲਈ। ਨੰਬਰ ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਹ ਚੈਨਲ ਦਾ WhatsApp number ਹੈ। ਤੁਸੀਂ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣੀ ਹੈ ਤਾਂ ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ, ਚਾਹੇ ਤੁਹਾਡੀ ਜ਼ਮੀਨ, ਪਲਾਟ, ਕੋਠੀਆਂ, ਘਰ, ਮਸ਼ੀਨਰੀਆਂ, ਕਿਸੇ ਵੀ ਤਰ੍ਹਾਂ ਦੀ ਤੁਸੀਂ ਕੋਈ ਵੀ ਚੀਜ਼ ਵੇਚਣੀ ਹੈ ਤਾਂ ਤੁਸੀਂ ਇਸ ਨੰਬਰ ਤੇ ਇਸ ਵੀਰ ਵਾਂਗੂ ਇੱਕ ਵਧੀਆ ਫੁੱਲ ਸਕਰੀਨ ਦੀ ਵੀਡੀਓ ਬਣਾ ਕੇ ਭੇਜਣੀ ਹੈ ਜੀ ਤੇ ਨਾਲ ਸਾਰੀ ਜਾਣਕਾਰੀ ਦੇਣੀ ਹੈ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਚਲਾ ਦਿੱਤੀ ਜਾਊਗੀ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਅੱਜ ਤੁਹਾਡੇ ਲਈ ਬਾਰਾਂ ਲੱਖ ਕਿੱਲੇ ਦਾ ਲੈ ਕੇ ਅਸੀਂ ਪਹੁੰਚੇ ਹਾਂ ਪ੍ਰਾਪਰਟੀ, ਉਹਦੇ ਬਾਰੇ। ਤੀਹ ਕਿੱਲੇ ਜ਼ਮੀਨ ਵਿਕਾਊ ਹੈ ਜੀ, ਇਹ ਟੋਟਲ ਤੀਹ ਕਿੱਲੇ ਜ਼ਮੀਨ ਹੈ ਜੀ ਤੇ ਦੋ ਪਾਸੇ ਲੱਗਦਾ ਰੋਡ ਦਾ ਫਰੰਟ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਦੋਨੇ ਪਾਸੇ ਜ਼ਮੀਨ ਹੈ ਜੀ ਰੋਡ ਦੇ, ਤੁਸੀਂ ਇੱਧਰਲੀ ਸਾਈਡ ਵੀ, ਇੱਧਰ ਵੀ, ਤੇ ਵਿਚਾਲੋਂ ਦੀ ਰੋਡ ਟੱਪਦਾ। ਤੇ ਇਹ ਜਿਹੜਾ ਬਾਣ ਹੈ ਜੀ, ਤਿੰਨ ਭਾਈਆਂ ਦੀ ਖਿਫਟ ਹੈ ਇਹ। ਏਰੀਆ ਜੀ ਨੂਰਪੁਰ ਬੇਦੀ ਰੋਪੜ। ਰੇਟ ਹੈ ਜੀ ਬਾਰਾਂ ਲੱਖ ਰੁਪਏ ਕਿੱਲੇ ਦਾ, ਬਾਰਾਂ ਲੱਖ ਰੁਪਏ ਕਿੱਲੇ ਦਾ ਰੇਟ ਰੱਖਿਆ ਗਿਆ ਜੀ। ਤੇ ਦੋ ਪਾਸੇ ਰੋਡ ਲੱਗਦਾ, ਤਿੰਨ ਭਾਈਆਂ ਦੀ ਖੇਵਟ ਹੈ ਜੀ ਇਹ। ਟੋਟਲ ਤੀਹ ਕਿੱਲੇ ਜ਼ਮੀਨ ਵਿਕਾਊ ਹੈ ਜੀ, ਬਾਰਾਂ ਲੱਖ ਨੂੰ ਕਿੱਲੇ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ। ਮਾਲਕ ਵੀਰ ਦਾ ਨੰਬਰ ਵੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੇਵਾਂਗੇ। ਤੇ ਉਸ ਤੋਂ ਪਹਿਲਾਂ ਜਿਹੜੇ ਭੈਣ ਭਰਾ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇਕਰ ਤੁਸੀਂ ਪਹਿਲੀ ਵਾਰ ਚੈਨਲ ਤੇ ਆਏ ਹੋ, ਤਾਂ ਕਿ ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਚੈਨਲ ਸਬਸਕ੍ਰਾਈਬ ਕਰਨ ਦੇ ਨਾਲ ਤੁਹਾਨੂੰ ਨਵੀਆਂ ਵੀਡੀਓ ਤੇ ਨਵੀਆਂ ਕੋਠੀਆਂ ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹਿਣ। ਤੇ ਸੋ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਜਿਹੜੇ ਭੈਣ ਭਰਾਵਾਂ ਨੂੰ ਅੱਜ ਦੀ ਵੀਡੀਓ ਪਸੰਦ ਆਈ, ਉਹ ਅੱਗੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਦਿਓ। ਤੇ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸ ਦਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ, ਮਸ਼ੀਨਰੀਆਂ ਚਾਹੀਦੀਆਂ ਨੇ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਕਿਹੜਾ ਏਰੀਆ ਕਿੰਨੇ ਕੁ ਰੇਟ ਨੂੰ ਹੋਵੇ। ਇਹ ਸਾਰੀ ਜਾਣਕਾਰੀ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਆ ਕਰੋ। ਕੋਸ਼ਿਸ਼ ਕਰਾਂਗੇ ਕਿ ਜਿਹੜੀ ਅਗਲੀ ਆਉਣ ਵਾਲੀ ਵੀਡੀਓ ਅਸੀਂ ਤੁਹਾਡੇ ਹਿਸਾਬ ਦੇ ਨਾਲ ਲੈ ਕੇ ਆ ਸਕੀਏ। ਤੇ ਹੁਣ ਤੁਸੀਂ ਜੀ ਜਿਹੜਾ ਨੰਬਰ ਹੈ ਇਹ ਤੀਹ ਕਿੱਲੇ ਵਾਲੇ ਵੀਰ ਦਾ ਨੋਟ ਕਰ ਲਿਓ, ਛਿਹੱਤਰ ਨੌ ਸੌ ਅਠਾਹਠ ਸਤਾਈ ਛੇ ਸੌ ਛੇ, ਛਿਹੱਤਰ ਨੌ ਸੌ ਅਠਾਹਠ ਸਤਾਈ ਛੇ ਸੌ ਛੇ, ਇਸ ਨੰਬਰ ਤੇ ਫੋਨ ਕਰਕੇ ਤੀਹ ਕਿੱਲੇ ਜ਼ਮੀਨ ਹੈ ਜਿਹੜੀ ਤੁਸੀਂ ਬਾਰਾਂ ਲੱਖ ਕਿੱਲੇ ਦੇ ਹਿਸਾਬ ਨਾਲ ਖਰੀਦ ਸਕਦੇ ਹੋ ਜੀ। ਤੇ ਬਾਕੀ ਬਹੁਤ ਵਧੀਆ ਸੌਦਾ ਹੈ ਜੀ, ਇਹ ਪੰਜਾਬ ਦਾ ਵਾਹਣ ਹੈਗਾ, ਦੋਨੇ ਪਾਸੇ ਰੋਡ ਲੱਗਦਾ, ਰੋਡ ਦਾ ਮਤਲਬ ਫਰੰਟ ਲੱਗਦਾ, ਰੋਡ ਦੇ ਇੱਧਰਲੀ ਸਾਈਡ ਵੀ ਜ਼ਮੀਨ ਹੈ ਵੀਰ ਦੀ ਤੇ ਉੱਧਰਲੀ ਸਾਈਡ ਵੀ ਜ਼ਮੀਨ ਹੈ। ਇਹ ਰੋਡ ਦਿਖਾਇਆ ਵੀ ਹੋਇਆ ਵੀਡੀਓ 'ਚ, ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਵਧੀਆ ਸੌਦਾ, ਨਾ ਕੋਈ ਪਹੀ ਦਾ ਰੌਲਾ, ਨਾ ਕੋਈ ਹੋਰ, ਸਿੱਧਾ ਜ਼ਮੀਨ ਦੇ ਵਿੱਚ ਹੀ ਉਤਰਨਾ ਰੋਡ ਤੋਂ, ਤੁਸੀਂ ਦੇਖ ਸਕਦੇ ਹੋ। ਤੇ ਬਾਰਾਂ ਲੱਖ ਕਿੱਲੇ ਦਾ ਰੇਟ ਰੱਖਿਆ ਗਿਆ। ਨੂਰਪੁਰ ਬੇਦੀ ਰੋਪੜ ਏਰੀਏ ਦਾ ਇਹ ਵਾਹਣ ਹੈ ਜੀ ਤੇ ਤਿੰਨ ਭਾਈਆਂ ਦੀ ਖੇਪਟ ਹੈ। ਨੰਬਰ ਤੁਸੀਂ ਨੋਟ ਕਰ ਹੀ ਲਿਆ ਹੋਣਾ, ਇੱਕ ਵਾਰੀ ਫੇਰ ਨੋਟ ਕਰ ਲਓ ਜੀ। ਕਈ ਵਾਰੀ ਵੀਰ ਨਾ WhatsApp number ਤੇ ਕਾਲ ਕਰ ਲੈਂਦੇ ਨੇ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਤਾਂ ਤੁਸੀਂ ਇੱਕ ਵਾਰੀ ਫੇਰ ਨੰਬਰ ਨੂੰ ਨੋਟ ਕਰ ਲਓ ਜਿਹਦੇ ਲਈ ਤੁਸੀਂ ਜ਼ਮੀਨ ਖਰੀਦ ਸਕੋ। ਉਹ ਵਾਲਾ ਨੰਬਰ ਤੁਹਾਨੂੰ ਦੱਸ ਰਹੇ ਛਿਹੱਤਰ ਨੌ ਸੌ ਅਠਾਹਠ ਸਤਾਈ ਛੇ ਸੌ ਛੇ, ਇਸ ਨੰਬਰ ਤੇ ਤੁਸੀਂ ਕਾਲ ਕਰਨੀ ਹੈ ਜੀ। ਇਹ ਜ਼ਮੀਨ ਦੇ ਮਾਲਕ ਦਾ ਨੰਬਰ ਹੁੰਦਾ। ਵੀਡੀਓ ਨੂੰ ਪੂਰਾ ਦੇਖਿਆ ਕਰੋ ਜੀ, ਤਾਂ ਕਿ ਜਿਹੜਾ ਕੋਈ ਵੀ ਚੀਜ਼ ਤੁਸੀਂ ਦੇਖਦੇ ਹੋ ਚੈਨਲ ਤੇ ਤਾਂ ਅਸੀਂ ਮਾਲਕ ਦਾ ਨੰਬਰ ਵੀ ਸਿੱਧਾ ਹੀ ਦਿੱਤਾ ਹੁੰਦਾਗਾ। ਇਹਦੇ ਵਿੱਚ ਤੁਸੀਂ ਮਾਲਕ ਦਾ ਨੰਬਰ ਦੇਖਿਆ ਕਰੋ ਜੀ ਤੇ ਉਸ ਤੇ ਗੱਲ ਕਰਿਆ ਕਰੋ। ਸਾਡਾ ਨੰਬਰ ਚੈਨਲ ਦਾ ਸਿਰਫ ਐਡ ਕਰਵਾਉਣ ਦੇ ਲਈ ਹੈ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ ਚੈਨਲ ਦੇ ਨਾਲ ਜੁੜਨ ਦੇ ਲਈ, ਸਪੋਰਟ ਕਰਨ ਦੇ ਲਈ, ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ ਉਹਨਾਂ ਦਾ ਵੀ ਧੰਨਵਾਦ ਹੈ ਜੀ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਏਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ ਤੇ ਤੁਸੀਂ ਸਬਸਕ੍ਰਾਈਬ ਕਰੋ ਚਾਹੇ ਨਾ ਕਰੋ, ਪਰ ਵੀਡੀਓ ਨੂੰ ਸ਼ੇਅਰ ਕਰਕੇ ਜ਼ਰੂਰ ਜਾਇਆ ਕਰੋ, ਕਿਉਂਕਿ ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਬਹੁਤ ਸਾਰੇ ਭਰਾਵਾਂ ਦੀਆਂ ਭੈਣਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਆਸਾਨੀ ਦੇ ਨਾਲ ਘਰ ਬੈਠੇ ਸੇਲ ਹੋ ਸਕਦੀਆਂ ਨੇ। ਤਾਂ ਤੁਸੀਂ ਵੀਡੀਓ ਸ਼ੇਅਰ ਕਰਕੇ ਜ਼ਰੂਰ ਜਾਇਓ ਜਿਹੜੇ ਭੈਣ ਭਰਾ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ। ਤੇ ਕਮੈਂਟਾਂ ਦੇ ਵਿੱਚ ਦੱਸਿਓ ਜੀ ਕਿ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਤੁਸੀਂ ਵੀਡੀਓ ਵੇਖ ਰਹੇ ਹੋ ਤੇ ਸ਼ੇਅਰ ਕਰ ਰਹੇ ਹੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਨਾਲ ਜੁੜਨ ਦੇ ਲਈ, ਸਪੋਰਟ ਕਰਨ ਦੇ ਲਈ। ਤੇ ਮਿਲਦੇ ਹਾਂ ਜੀ ਕਿਸੇ ਇੱਕ ਨਵੀਂ ਹੋਰ ਵੀਡੀਓ ਦੇ ਨਾਲ, ਤੇ ਤੁਸੀਂ ਇਸ ਤਰ੍ਹਾਂ ਹੀ ਬਣੇ ਰਹੋ ਆਪਣੇ ਟਰੈਕਟਰ ਮੇਲਾ ਚੈਨਲ ਦੇ ਨਾਲ। ਜਲਦੀ ਲੈ ਕੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਜੀ। ਧੰਨਵਾਦ।